ਪਰਿਵਾਰ ਵਿਛੜਨ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ ਕੱਟੀ ਸੀ ਆਪਣੀ ਤੀਸਰੀ ਰਾਤ। ਪਰ ਹੁਣ ਇਸ ਕਿਲੇ ਦੇ ਹਾਲਾਤ ਨੇ ਬੜੇ ਤਰਸਯੋਗ। ਗੁਰੂ ਗੋਬਿੰਦ ਸਿੰਘ ਜੀ ਦੇ ਘੋੜੇ ਨੇ ਬਲਦੇ ਹੋਏ ਭੱਠੇ ਨੂੰ ਆਪਣੇ ਪੈਰਾਂ ਦੇ ਨਾਲ ਠੰਡਾ ਕੀਤਾ ਸੀ, ਉਸ ਦੇ ਦਰਸ਼ਨ ਕਰੋ। ਭਾਈ ਬਚਿੱਤਰ ਸਿੰਘ ਜੀ ਇਸ ਜਗ੍ਹਾ ਤੇ ਹੋਏ ਸੀ ਸ਼ਹੀਦ। ਬੀਬੀ ਮੁਮਤਾਜ਼ ਜੀ ਦਾ ਜਨਮ ਅਸਥਾਨ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਤੀਸਰੀ ਰਾਤ ਕੱਟੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਨੂੰ ਇੱਕ ਇਤਿਹਾਸਕ ਗੁਰੂ ਘਰ ਦੇ ਦਰਸ਼ਨ ਕਰਵਾਉਣ ਜਾ ਰਹੇ ਹਾਂ, ਜਿੱਥੇ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਘੋੜੇ ਨੇ ਤਪਦੇ ਭੱਠੇ ਨੂੰ ਠੰਡਾ ਕਰ ਦਿੱਤਾ ਸੀ। ਸੋ ਹੁਣ ਤੁਸੀਂ ਦਰਸ਼ਨ ਕਰੋ ਉਸ ਗੁਰੂ ਘਰ ਦੇ ਤੇ ਨਾਲ ਦੀ ਨਾਲ ਇਤਿਹਾਸ ਵੀ ਸਰਵਣ ਕਰੋ। ਜਦੋਂ ਗੁਰੂ ਗੋਬਿੰਦ ਸਿੰਘ ਜੀ ਭੰਗਾਣੀ ਦਾ ਯੁੱਧ ਜਿੱਤਣ ਤੋਂ ਬਾਅਦ ਵਾਪਿਸ ਆ ਰਹੇ ਸੀ ਤੇ ਰਾਤ ਦਾ ਸਮਾਂ ਹੋ ਗਿਆ, ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ ਹੀ ਰੁਕਣ ਦਾ ਇਰਾਦਾ ਕੀਤਾ ਤੇ ਕੁਝ ਲੋਕਾਂ ਨੇ ਗੁਰੂ ਗੋਬਿੰਦ ਸਿੰਘ ਅਤੇ ਉਹਨਾਂ ਦੇ ਸਿੰਘਾਂ ਨੂੰ ਗਲਤ ਰਸਤੇ ਤੇ ਪਾ ਦਿੱਤਾ ਤੇ ਅੱਗੇ ਰਸਤਾ ਬੰਦ ਸੀ। ਜਦੋਂ ਉਹਨਾਂ ਨੇ ਦੇਖਿਆ ਕਿ ਇੱਥੇ ਇੱਕ ਭੱਠਾ ਸੀ, ਉਹ ਪੂਰਾ ਤਪਦਾ ਸੀਗਾ, ਜਿਸ ਤਰ੍ਹਾਂ ਕਿ ਲਾਵੇ ਵਾਂਗੂ ਤਪਦਾ ਸੀਗਾ, ਤੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਘੋੜੇ ਨੇ ਆਪਣੇ ਪੈਰ ਰੱਖੇ ਤਾਂ ਉਹ ਭੱਠਾ ਉਸੇ ਸਮੇਂ ਠੰਡਾ ਹੋ ਗਿਆ। ਇੱਥੇ ਅੱਜ ਗੁਰਦੁਆਰਾ ਸ੍ਰੀ ਭੱਠਾ ਸਾਹਿਬ ਬਣਿਆ ਹੋਇਆ ਤੇ ਇਸ ਦੇ ਨਾਲ ਹੀ ਇਸ ਦਾ ਇਤਿਹਾਸ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਸ਼੍ਰੀ ਸਾਹਿਬ ਅਤੇ ਕਟਾਰ ਇਸ ਗੁਰੂ ਘਰ ਵਿੱਚ ਮੌਜੂਦ ਹੈ ਅਤੇ ਇਸ ਦੇ ਨਾਲ ਹੀ ਪਿੰਡ ਹੈ ਕੋਟਲਾ ਨਿਹੰਗ, ਜਿੱਥੋਂ ਦਾ ਕਿ ਕੋਟਲਾ ਨਿਹੰਗ ਖਾਨ ਸੀ। ਜਦੋਂ ਕੋਟਲਾ ਨਿਹੰਗ ਖਾਨ ਨੂੰ ਪਤਾ ਲੱਗਿਆ ਕਿ ਕੁਝ ਲੋਕਾਂ ਨੇ ਗੁਰੂ ਸਾਹਿਬ ਨੂੰ ਗਲਤ ਰਸਤੇ ਤੇ ਪਾ ਦਿੱਤਾ, ਤੇ ਗੁਰੂ ਸਾਹਿਬ ਤੋਂ ਕੋਟਲਾ ਨਿਹੰਗ ਖਾਨ ਨੇ ਆ ਕੇ ਮਾਫੀ ਮੰਗੀ ਕਿ ਜਿਹੜੇ ਲੋਕਾਂ ਨੇ ਵੀ ਇਹ ਗਲਤੀ ਕੀਤੀ ਹੈ, ਉਸ ਦੀ ਜਿਹੜੀ ਮਾਫੀ ਹੈ ਕੋਟਲਾ ਨਿਹੰਗ ਖਾਨ ਨੇ ਮੰਗੀ ਅਤੇ ਕੋਟਲਾ ਨਿਹੰਗ ਖਾਨ ਫਿਰ ਗੁਰੂ ਸਾਹਿਬ ਨੂੰ ਆਪਣੇ ਨਾਲ ਹੀ ਆਪਣੀ ਹਵੇਲੀ ਲੈ ਗਿਆ ਤੇ ਗੁਰੂ ਗੋਬਿੰਦ ਸਿੰਘ ਜੀ ਤਿੰਨ ਵਾਰ ਕੋਟਲਾ ਨਿਹੰਗ ਖਾਨ ਦੇ ਹਵੇਲੀ ਵਿੱਚ ਪਧਾਰੇ। ਇੱਕ ਵਾਰ ਉਹਨਾਂ ਦੇ ਮੁੰਡੇ ਦੀ ਮੰਗਣੀ ਤੇ, ਇੱਕ ਵਾਰ ਜਦੋਂ Anandpur ਸਾਹਿਬ ਦਾ ਪਰਿਵਾਰ ਵਿਛੋੜਾ ਹੋਇਆ, ਉਦੋਂ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਰਾਤ ਇੱਥੇ ਕੋਟਲਾ ਨਿਹੰਗ ਖਾਨ ਦੇ ਕੋਲ ਕੱਟੀ। ਉਸ ਗੁਰੂ ਘਰ ਦੇ ਵੀ ਅਸੀਂ ਤੁਹਾਨੂੰ ਇਸ ਤੋਂ ਬਾਅਦ ਦਰਸ਼ਨ ਕਰਾਵਾਂਗੇ, ਪਰ ਹੁਣ ਤੁਸੀਂ ਦਰਸ਼ਨ ਕਰੋ ਗੁਰਦੁਆਰਾ ਭੱਠਾ ਸਾਹਿਬ ਦੇ, ਜਿੱਥੇ ਕਿ ਗੁਰੂ ਸਾਹਿਬ ਦੇ ਘੋੜੇ ਨੇ ਆਪਣੇ ਜਿਹੜੇ ਪੈਰਾਂ ਦੇ ਨਾਲ ਭੱਠਾ ਠੰਡਾ ਕਰਤਾ ਸੀ। ਉਸ ਦੇ ਜਿਹੜੇ ਨਿਸ਼ਾਨੀਆਂ ਅੱਜ ਵੀ ਮੌਜੂਦ ਹੈ। ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਅੱਗ ਵਾਂਗੂ ਬਲਦੇ ਹੋਏ ਭੱਠੇ ਨੂੰ ਗੁਰੂ ਗੋਬਿੰਦ ਸਿੰਘ ਦੇ ਘੋੜੇ ਨੇ ਪੈਰ ਦੇ ਨਾਲ ਠੰਡਾ ਕਰ ਦਿੱਤਾ ਸੀ ਤੇ ਇਸ ਸਮੇਂ ਅੱਜ ਇੱਥੇ ਗੁਰਦੁਆਰਾ ਭੱਠਾ ਸਾਹਿਬ ਬਿਰਾਜਮਾਨ ਹੈ। ਸੋ ਅਗਲੀ ਵੀਡੀਓ ਆਪਾਂ ਤੁਹਾਨੂੰ ਕੋਟਲਾ ਨਿਹੰਗ ਖਾਨ ਦੀ ਹਵੇਲੀ ਦੀ ਵੀ ਦਰਸ਼ਨ ਕਰਾਵਾਂਗੇ ਤੇ ਉੱਥੋਂ ਦਾ ਇਤਿਹਾਸ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖੜੇ ਹਾਂ ਕੋਟਲਾ ਨਿਹੰਗ ਖਾਨ ਦੀ ਹਵੇਲੀ, ਜਿੱਥੇ ਕਿ ਭਾਈ ਬਚਿੱਤਰ ਸਿੰਘ ਜੀ ਸ਼ਹੀਦ ਹੋਏ ਸਨ ਤੇ ਇਸ ਹਵੇਲੀ ਦਾ ਤੇ ਇਸ ਗੁਰੂ ਘਰ ਦਾ ਇਤਿਹਾਸ ਅਸੀਂ ਅੱਜ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ Anandpur ਸਾਹਿਬ ਦਾ ਕਿਲ੍ਹਾ ਛੱਡਿਆ ਤੇ ਗੁਰੂ ਗੋਬਿੰਦ ਸਿੰਘ ਜੀ ਇਸ ਜਗ੍ਹਾ ਰਾਤ ਰੁਕੇ, ਪਰ ਮੁਗਲਾਂ ਨੇ ਪਿੱਛੇ ਭਾਈ ਬਚਿੱਤਰ ਸਿੰਘ ਅਤੇ ਵੱਡੇ ਸਾਹਿਬਜ਼ਾਦਿਆਂ ਨੂੰ ਘੇਰਾ ਪਾ ਲਿਆ ਤੇ ਭਾਈ ਬਚਿੱਤਰ ਸਿੰਘ ਜੀ ਜ਼ਖਮੀ ਹੋ ਗਏ ਤੇ ਭਾਈ ਬਚਿੱਤਰ ਸਿੰਘ ਜੀ ਨੂੰ ਫਿਰ ਇੱਥੇ ਲਿਆਂਦਾ ਗਿਆ ਕੋਟਲਾ ਨਿਹੰਗ ਖਾਨ ਦੀ ਹਵੇਲੀ ਦੇ ਵਿੱਚ ਤੇ ਕੋਟਲਾ ਨਿਹੰਗ ਖਾਨ ਦੀ ਹਵੇਲੀ 'ਚ ਲਿਆ ਕੇ ਕੋਟਲਾ ਨਿਹੰਗ ਖਾਨ ਦੀ ਜਿਹੜੀ ਬੇਟੀ ਸੀ ਬੀਬੀ ਮੁਮਤਾਜ਼, ਉਹਨਾਂ ਨੇ ਉਹਨਾਂ ਦਾ ਕਾਫੀ ਇਲਾਜ ਕਰਿਆ, ਉਹਨਾਂ ਦੀ ਦੇਖਭਾਲ ਕੀਤੀ ਤੇ ਗੁਰੂ ਗੋਬਿੰਦ ਸਿੰਘ ਜੀ ਭਾਈ ਬਚਿੱਤਰ ਸਿੰਘ ਨੂੰ ਇੱਥੇ ਛੱਡ ਕੇ ਫਿਰ ਅੱਗੇ ਵੱਲ ਰਵਾਨਾ ਹੋ ਗਏ ਚਮਕੌਰ ਸਾਹਿਬ ਵੱਲ ਨੂੰ ਤੇ ਭਾਈ ਬਚਿੱਤਰ ਸਿੰਘ ਜੀ ਨੂੰ ਇੱਥੇ ਹੀ ਛੱਡ ਦਿੱਤਾ ਅਤੇ ਉਹਨਾਂ ਦੀ ਦੇਖਭਾਲ ਬੀਬੀ ਮੁਮਤਾਜ਼ ਜੀ ਨੇ ਕੀਤੀ, ਜਿਨ੍ਹਾਂ ਦੀ ਕਿ ਇਹ ਜਨਮ ਸਥਾਨ ਹੈ ਜਿੱਥੇ ਅਸੀਂ ਅੱਜ ਖੜ੍ਹੇ ਹਾਂ। ਪਰ ਬੜੀ ਤਰਸਯੋਗ ਹਾਲਤ ਦੇ ਵਿੱਚ ਇਹ ਸਥਾਨ ਹੈ ਕਿਉਂਕਿ ਉਹਨਾਂ ਨੇ ਐਡੀ ਵੱਡੀ ਕੁਰਬਾਨੀ ਦਿੱਤੀ ਹੈ ਸਿੱਖ ਕੌਮ ਦੇ ਲਈ। ਬੀਬੀ ਮੁਮਤਾਜ਼ ਜੀ ਆਜੀਵਨ ਭਾਈ ਬਚਿੱਤਰ ਸਿੰਘ ਜੀ ਦੀ ਪਤਨੀ ਬਣੇ ਰਹੇ। ਉਹਦਾ ਇਤਿਹਾਸ ਅਸੀਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਕੋਟਲਾ ਨਿਹੰਗ ਖਾਨ ਗੁਰੂ ਗੋਬਿੰਦ ਸਿੰਘ ਜੀ ਨੂੰ ਘੋੜੇ ਵੇਚਦਾ ਸੀਗਾ, ਉਹ ਵਧੀਆ ਘੋੜਿਆਂ ਦਾ ਵਪਾਰੀ ਸੀ ਤੇ ਗੁਰੂ ਸਾਹਿਬ ਦੇ ਨਾਲ ਉਹਨਾਂ ਦਾ ਬਹੁਤ ਜ਼ਿਆਦਾ ਪਿਆਰ ਸੀ। ਇਸ ਕਰਕੇ ਕੋਟਲਾ ਨਿਹੰਗ ਖਾਨ ਹੈ ਜਿਹੜਾ, ਗੁਰੂ ਗੋਬਿੰਦ ਸਿੰਘ ਜੀ ਇੱਥੇ ਤਿੰਨ ਵਾਰ ਆਏ। ਇੱਕ ਵਾਰ ਭੰਗਾਣੀ ਦੇ ਯੁੱਧ ਦੇ ਸਮੇਂ ਤੋਂ ਵਾਪਸ ਆਉਂਦੇ ਹੋਏ, ਇੱਕ ਵਾਰ ਕੋਟਲਾ ਨਿਹੰਗ ਖਾਨ ਦੇ ਮੁੰਡੇ ਦੀ ਮੰਗਣੀ ਤੇ, ਤੇ ਆਖਰੀ ਸਮੇਂ ਗੁਰੂ ਨਾਨਕ ਦੇਵ ਜੀ, ਆਖਰੀ ਸਮੇਂ ਗੁਰੂ ਗੋਬਿੰਦ ਸਿੰਘ ਜੀ ਜਦੋਂ Anandpur ਸਾਹਿਬ ਦਾ ਕਿਲ੍ਹਾ ਛੱਡਿਆ, ਆਖਰੀ ਸਮੇਂ ਇੱਥੇ ਆਏ ਅਤੇ ਭਾਈ ਬਚਿੱਤਰ ਸਿੰਘ ਜੀ ਵੀ ਇੱਥੇ ਹੀ ਸ਼ਹੀਦ ਹੋਏ। ਉਹਨਾਂ ਦਾ ਜਿਹੜਾ ਸ਼ਹੀਦੀ ਸਥਾਨ ਹੈ ਉਹ ਥੱਲੇ ਗੁਰਦੁਆਰਾ ਸਾਹਿਬ ਦੇ ਵਿੱਚ ਬਣਿਆ ਹੋਇਆ। ਤੇ ਜਦੋਂ ਮੁਗਲਾਂ ਨੂੰ ਪਤਾ ਲੱਗਿਆ ਕਿ ਭਾਈ ਬਚਿੱਤਰ ਸਿੰਘ ਜੀ ਸਿੰਘ ਇੱਥੇ ਰੁਕੇ ਹੋਏ ਹੈ, ਤੇ ਰੋਪੜ ਤੋਂ ਜਿਹੜੇ ਮੁਗਲ ਥਾਣੇਦਾਰ ਸੀ ਉਹ ਇੱਥੇ ਇਸ ਹਵੇਲੀ 'ਤੇ ਉਹਨਾਂ ਆ ਕੇ ਧਾਵਾ ਬੋਲ ਦਿੱਤਾ ਤੇ ਕੋਟਲਾ ਨਿਹੰਗ ਖਾਨ ਨੇ ਇਹ ਕਹਿ ਕੇ ਉਸ ਸਿਪਾਹੀਆਂ ਨੂੰ ਇੱਥੋਂ ਮੋੜ ਦਿੱਤਾ ਕਿ ਇਸ ਕੋਠੜੀ ਦੇ ਵਿੱਚ ਜਦੋਂ ਉਹਨਾਂ ਨੇ ਸਾਰੇ ਪਾਸੇ ਤਲਾਸ਼ੀ ਲੈ ਲਈ ਤਾਂ ਉਹਨਾਂ ਨੂੰ ਕੁਛ ਨਹੀਂ ਮਿਲਿਆ। ਤੇ ਜਿਸ ਕੋਠੜੀ ਦੇ ਵਿੱਚ ਭਾਈ ਬਚਿੱਤਰ ਸਿੰਘ ਅਤੇ ਬੀਬੀ ਮੁਮਤਾਜ਼ ਜੀ ਬੈਠੇ ਹੋਏ ਸਨ, ਜਦੋਂ ਉਹ ਥਾਣੇਦਾਰ ਉੱਥੇ ਵੜਨ ਲੱਗਿਆ ਤਾਂ ਕੋਟਲਾ ਨਿਹੰਗ ਖਾਨ ਨੇ ਕਿਹਾ ਤੇ ਇੱਥੇ ਮੇਰੀ ਕੁੜੀ ਅਤੇ ਮੇਰਾ ਜਵਾਈ ਹੈ, ਉਹ ਆਰਾਮ ਕਰ ਰਹੇ ਹੈ। ਤੇ ਉਹ ਕੋਟਲਾ ਨਿਹੰਗ ਖਾਨ ਦੀ ਜਿਹੜੀ ਗੱਲ ਮੰਨ ਕੇ ਵਾਪਿਸ ਚਲਾ ਗਿਆ। ਤੇ ਜਦੋਂ ਫਿਰ ਕੋਟਲਾ ਨਿਹੰਗ ਖਾਨ ਨੇ ਬੀਬੀ ਮੁਮਤਾਜ਼ ਜੀ ਦਾ ਵਿਆਹ ਕਰਨਾ ਚਾਹਿਆ ਤੇ ਬੀਬੀ ਮੁਮਤਾਜ਼ ਜੀ ਨੇ ਮਨਾ ਕਰ ਦਿੱਤਾ ਕਿ ਤੁਸੀਂ ਖੁਦ ਕਿਹਾ ਸੀ ਕਿ ਇਸ ਕੋਠੜੀ ਦੇ ਵਿੱਚ ਮੇਰੀ ਜਵਾਈ ਅਤੇ ਮੇਰੀ ਧੀ ਹੈ ਜਿਹੜੀ ਉਹ ਆਰਾਮ ਕਰ ਰਹੇ ਹਨ। ਤਾਂ ਉਸ ਦਿਨ ਤੋਂ ਹੀ ਬੀਬੀ ਮੁਮਤਾਜ਼ ਜੀ ਨੇ ਭਾਈ ਬਚਿੱਤਰ ਸਿੰਘ ਜੀ ਨੂੰ ਆਪਣਾ ਪਤੀ ਮੰਨ ਲਿਆ ਸੀ। ਤੇ ਕੁਝ ਸਮੇਂ ਬਾਅਦ, ਕੁਝ ਦਿਨਾਂ ਬਾਅਦ ਭਾਈ ਬਚਿੱਤਰ ਸਿੰਘ ਜੀ ਇੱਥੇ ਹੀ ਸ਼ਹੀਦੀਆਂ ਪਾ ਗਏ। ਤੇ ਉਸ ਤੋਂ ਬਾਅਦ ਬੀਬੀ ਮੁਮਤਾਜ਼ ਜੀ ਨੇ ਜਿਹੜਾ ਆਪਣਾ ਵਿਆਹ ਨਹੀਂ ਕਰਵਾਇਆ ਤੇ ਫਿਰ ਇੱਥੋਂ ਦੀ ਕੁਝ ਦੂਰ ਕੋਟਲਾ ਨਿਹੰਗ ਖਾਨ ਦੇ ਨਾਨਕੇ ਸੀਗੇ ਤੇ ਬੀਬੀ ਮੁਮਤਾਜ਼ ਜੀ ਫਿਰ ਉੱਥੇ ਚਲੇ ਗਏ ਤੇ ਕੋਟਲਾ ਨਿਹੰਗ ਖਾਨ ਨੇ ਉੱਥੇ ਉਹਨਾਂ ਦੇ ਰਿਹਾਇਸ਼ ਦਾ ਪ੍ਰਬੰਧ ਕੀਤਾ। ਅੱਜ ਉੱਥੇ ਬੀਬੀ ਮੁਮਤਾਜ਼ ਜੀ ਦਾ ਗੁਰੂ ਘਰ ਵੀ ਬਣਿਆ ਹੋਇਆ। ਤੇ ਇਸ ਜਗ੍ਹਾ 'ਤੇ ਅੱਜ ਜਿੱਥੇ ਅਸੀਂ ਖੜ੍ਹੇ ਹਾਂ, ਇਹ ਕੋਟਲਾ ਨਿਹੰਗ ਖਾਨ ਦੀ ਕਿਸੇ ਸਮੇਂ ਹਵੇਲੀ ਹੋਇਆ ਕਰਦੀ ਸੀ, ਜੋ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਬਹੁਤ ਵੱਡਾ ਉਪਾਸ਼ਕ ਸੀ। ਤੇ ਜਾਂਦੇ ਸਮੇਂ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਨੂੰ ਆਪਣੀ ਇੱਕ ਢਾਲ ਤੇ ਇੱਕ ਕਿਰਪਾਨ ਨਿਸ਼ਾਨੀ ਵਜੋਂ ਦੇ ਕੇ ਗਏ ਸੀ ਉਹਨਾਂ ਦੇ ਖਾਨਦਾਨ ਨੂੰ। ਉਹ ਵੀ ਇਸ ਸਮੇਂ ਨੀਚੇ ਗੁਰੂ ਘਰ ਦੇ ਵਿੱਚ ਮੌਜੂਦ ਹੈ। ਸੋ ਇਹ ਸੀ ਇਸ ਗੁਰੂ ਘਰ ਦਾ ਇਤਿਹਾਸ। ਪਰ ਅੱਜ ਇਸ ਇਤਿਹਾਸਕ ਜਗ੍ਹਾ ਨੂੰ ਦੇਖ ਕੇ ਬੀਬੀ ਮੁਮਤਾਜ਼ ਜੀ ਦਾ ਜਨਮ ਸਥਾਨ ਅਤੇ ਭਾਈ ਬਚਿੱਤਰ ਸਿੰਘ ਜੀ ਦਾ ਕੋਟਲਾ ਨਿਹੰਗ ਖਾਨ ਦਾ ਜੋ ਕਿਲ੍ਹਾ ਸੀਗਾ, ਉਹ ਅੱਜ ਤਰਸਯੋਗ ਹਾਲਤ 'ਚ ਹੈ। ਇਹਦਾ ਬਾਕੀ ਹਿੱਸਾ ਤਾਂ ਢਹਿ ਚੁੱਕਿਆ ਹੈ, ਪਰ ਥੋੜ੍ਹਾ ਜਿਹਾ ਹਿੱਸਾ ਬਚਿਆ ਹੈ, ਉਹ ਵੀ ਹੁਣ ਢਹਿਣ ਵਾਲਾ ਹੈ। ਸੋ ਸੰਗਤਾਂ ਨੂੰ ਬੇਨਤੀ ਕਿ ਆਪਣੀ ਜਿਹੜੀ ਪੁਰਾਤਨ ਸਿੱਖ ਇਤਿਹਾਸ ਹੈ ਉਹਨੂੰ ਬਚਾਇਆ ਜਾਵੇ ਅਤੇ ਇਹੋ ਜਿਹੇ ਜਿਹੜੇ ਸਾਡੇ ਇਤਿਹਾਸਿਕ ਸਥਾਨ ਹੈ ਉਹਨਾਂ ਨੂੰ ਪੁਨਰ ਉਸੇ ਹਾਲਤ ਦੇ ਵਿੱਚ ਜੇ ਬਣਾਉਣਾ ਵੀ ਹੈ ਤਾਂ ਉਸੇ ਤਰ੍ਹਾਂ ਦੇ ਡਿਜ਼ਾਈਨ ਦੇ ਨਾਲ ਉਸੇ ਤਰ੍ਹਾਂ ਦੀ ਜਿਹੜੀ ਇਹਦੀ ਦਿੱਖ ਹੋਣੀ ਚਾਹੀਦੀ ਹੈ, ਕਿਉਂਕਿ ਪਾਕਿਸਤਾਨ ਦੇ ਵਿੱਚ ਜਿਹੜੇ ਜਿੰਨੇ ਵੀ ਗੁਰੂ ਘਰ ਹੈ ਉਸੇ ਤਰ੍ਹਾਂ ਬਾਬੇ ਨਾਨਕ ਦੇ ਸਮੇਂ ਦੇ ਬਣੇ ਹੋਏ ਆ। ਉਹਨਾਂ ਨੇ ਉਸੇ ਤਰ੍ਹਾਂ ਉਹਨਾਂ ਨਾਲ ਕੋਈ ਛੇੜਛਾੜ ਨਹੀਂ ਕਰੀ, ਉਹਨਾਂ ਦੀ ਜਿਹੜੀ ਮੁਰੰਮਤ ਹੈ ਉਹ ਸਮੇਂ-ਸਮੇਂ ਸਿਰ ਕਰਵਾਉਂਦੇ ਰਹਿੰਦੇ ਆ। ਸੋ ਸਿੱਖ ਸੰਗਤਾਂ ਨੂੰ ਅਪੀਲ ਹੈ ਕਿ ਇਸ ਗੁਰੂ ਘਰ ਵੱਲ ਵੀ ਧਿਆਨ ਦਿਓ ਅਤੇ ਜਿਹੜੀ ਇਹਦੀ ਇਮਾਰਤ ਹੈ ਉਹ ਇਸੇ ਤਰ੍ਹਾਂ ਜਿਹੜੀ ਹੈ ਉਹ ਸਾਡੀ ਸਿੱਖ ਰਾਜ ਦੀ ਜਿਹੜੀ ਨਿਸ਼ਾਨੀ ਹੈ ਉਹ ਸੰਭਾਲੀ ਜਾ ਸਕੇ। ਸੋ ਇਸ ਦੀ ਜਿਹੜੀ ਹਾਲਤ ਹੈ ਇਸ ਸਮੇਂ ਪੂਰੀ ਖਸਤਾ ਹੋ ਚੁੱਕੀ ਹੈ। ਸੋ ਇਹ ਹੈ ਬੀਬੀ ਮੁਮਤਾਜ਼ ਜੀ ਦਾ ਜਨਮ ਸਥਾਨ ਅਤੇ ਕੋਟਲਾ ਨਿਹੰਗ ਖਾਨ ਦਾ ਕਿਲ੍ਹਾ। ਇਹ ਪੈਂਦਾ ਹੈ ਪਿੰਡ ਕੋਟਲਾ ਰੋਪੜ ਵਿੱਚ, ਭੱਠਾ ਸਾਹਿਬ ਤੋਂ ਥੋੜ੍ਹੀ ਹੀ ਦੂਰੀ 'ਤੇ ਇਹ ਕਿਲ੍ਹਾ ਮੌਜੂਦ ਸੀ। ਕੋਟਲਾ ਨਿਹੰਗ ਖਾਨ ਕਿਸੇ ਸਮੇਂ ਇੱਥੇ ਰਿਹਾ ਕਰਦਾ ਸੀ ਅਤੇ ਗੁਰੂ ਸਾਹਿਬ ਦੇ ਨਾਲ ਬਹੁਤ ਪਿਆਰ ਸੀ ਕੋਟਲਾ ਨਿਹੰਗ ਖਾਨ ਦਾ। ਸੋ ਹੁਣ ਸੰਗਤ ਨੂੰ ਬੇਨਤੀ ਹੈ, ਫੇਰ ਮਿਲਾਂਗੇ ਇੱਕ ਹੋਰ ਇਤਿਹਾਸਿਕ ਵੀਡੀਓ ਦੇ ਨਾਲ। ਸੋ ਇਸ ਗੁਰੂ ਘਰ ਦੇ ਦਰਸ਼ਨ ਕਰਨ ਵਾਸਤੇ ਜ਼ਰੂਰ ਤੁਸੀਂ ਪਿੰਡ ਕੋਟਲਾ, ਕੋਟਲਾ ਨਿਹੰਗ ਖਾਨ ਦੇ ਕਿਲ੍ਹੇ ਦੇ ਦਰਸ਼ਨ ਕਰੋ, ਜਿੱਥੇ ਕਿ ਭਾਈ ਬਚਿੱਤਰ ਸਿੰਘ ਜੀ ਸ਼ਹੀਦ ਹੋਏ ਸਨ।